ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਟਰੰਪ ਪ੍ਰਸ਼ਾਸਨ ਨੇ ਡੈਮੋਕ੍ਰੈਟਿਕ ਸੂਬਿਆਂ ਲਈ ਛੱਬੀ ਅਰਬ ਡਾਲਰ ਦੀ ਫੰਡਿੰਗ ਰੋਕੀ। ਡੈਮੋਕ੍ਰੈਟਿਕਸ ਦੇ ਗੜ੍ਹ ਵਜੋਂ ਜਾਣੇ ਜਾਂਦੇ ਨਿਊਯਾਰਕ ਦੇ ਰੋਕੇ ਅਠਾਰਾਂ ਅਰਬ ਡਾਲਰ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਡੈਮੋਕ੍ਰੈਟਿਕ ਸੂਬਿਆਂ ਲਈ ਸੰਘੀ ਟਰਾਂਸਪੋਰਟ ਤੇ ਗ੍ਰੀਨ ਐਨਰਜੀ ਦੇ ਮੱਦ 'ਚ ਛੱਬੀ ਅਰਬ ਡਾਲਰ ਦੀ ਫੰਡਿੰਗ 'ਤੇ ਰੋਕ ਲਾ ਦਿੱਤੀ ਹੈ। ਡੈਮੋਕ੍ਰੈਟਿਕ ਦੇ ਗੜ੍ਹ ਮੰਨੇ ਜਾਣ ਵਾਲੇ ਨਿਊਯਾਰਕ ਦੀ ਮੈਟਰੋ ਤੇ ਹਡਸਨ ਸੁਰੰਗ ਪ੍ਰੋਜੈਕਟਾਂ ਲਈ ਅਠਾਰਾਂ ਅਰਬ ਡਾਲਰ ਰੋਕ ਦਿੱਤੇ ਗਏ ਹਨ। ਨਾਲ ਹੀ ਡੈਮੋਕ੍ਰੈਟਿਕ ਸੂਬਿਆਂ 'ਚ ਅੱਠ ਅਰਬ ਡਾਲਰ ਦੇ ਗ੍ਰੀਨ ਐਨਰਜੀ ਪ੍ਰੋਜੈਕਟਾਂ 'ਤੇ ਵੀ ਰੋਕ ਲਾਈ ਗਈ ਹੈ। ਟਰੰਪ ਨੇ ਕਿਹਾ ਹੈ ਕਿ ਉਹ ਮੈਨੇਜਮੈਂਟ ਦੇ ਬਜਟ ਦਫ਼ਤਰ ਦੇ ਨਿਰਦੇਸ਼ਕ ਰਸਲ ਵਾਂਟ ਨੂੰ ਮਿਲਣਗੇ ਤਾਂ ਜੋ ਇਹ ਤੈਅ ਕੀਤਾ ਜਾ ਸਕੇ ਕਿ ਡੈਮੋਕ੍ਰੈਟਿਕ ਏਜੰਸੀਆਂ 'ਚ ਇਹ ਕਟੌਤੀਆਂ ਆਰਜ਼ੀ ਹੋਣ ਜਾਂ ਸਥਾਈ। ਦੂਜੇ ਪਾਸੇ ਅਮਰੀਕੀ ਊਰਜਾ ਵਿਭਾਗ ਨੇ ਵੀ ਕਿਹਾ ਕਿ ਉਸ ਨੇ ਸੈਂਕੜੇ ਊਰਜਾ ਪ੍ਰੋਜੈਕਟਾਂ ਲਈ ਸੱਤ ਪੁਆਇੰਟ ਛਪੰਜਾ ਅਰਬ ਡਾਲਰ ਦੀ ਰਕਮ ਰੱਦ ਕਰਨ ਦੀ ਯੋਜਨਾ ਬਣਾਈ ਹੈ, ਜਿਸ ਬਾਰੇ ਉਸ ਨੇ ਕਿਹਾ ਹੈ ਕਿ ਇਹ ਟੈਕਸ ਦਾਤਿਆਂ ਨੂੰ ਯੋਗਦਾਨ ਨਹੀਂ ਦੇਣਗੀਆਂ। ਫਿਰ ਵੀ ਰਾਸ਼ਟਰਪਤੀ ਨੇ ਟਰੂਥ ਸੋਸ਼ਲ 'ਤੇ ਲਿਖਿਆ, "ਵਿਸ਼ਵਾਸ ਨਹੀਂ ਹੋ ਰਿਹਾ ਤਾਂ ਕੱਟੜ ਖੱਬੇ ਪੱਖੀ ਡੈਮੋਕ੍ਰੈਟਿਕ ਨੇ ਉਹਨਾਂ ਨੂੰ ਸੰਘੀ ਮੁਲਾਜ਼ਮਾਂ ਨੂੰ ਨੌਕਰੀਓਂ ਕੱਢਣ ਦਾ ਮੌਕਾ ਦਿੱਤਾ।" ਕਾਂਗਰਸ 'ਚ ਪੱਖਪਾਤੀ ਅੜਿੱਕੇ ਕਾਰਨ ਬੁੱਧਵਾਰ ਨੂੰ ਸ਼ੁਰੂ ਹੋਏ ਸ਼ਟਡਾਊਨ ਦੌਰਾਨ ਟਰੰਪ ਨੇ ਹੋਰ ਸੰਘੀ ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢਣ ਦੀ ਧਮਕੀ ਦਿੱਤੀ ਹੈ। ਇਸ ਸਾਲ ਉਹ ਇਸ ਸਾਲ ਦੇ ਅੰਤ ਵਿੱਚ ਤਿੰਨ ਲੱਖ ਸੰਘੀ ਮੁਲਾਜ਼ਮਾਂ ਦੀ ਛਾਂਟੀ ਕਰਨ ਦੀ ਤਿਆਰੀ ਤਿਆਰੀ 'ਚ ਹਨ। ਇਸ ਦੌਰਾਨ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਜੇ ਇਹ ਸ਼ਟਡਾਊਨ ਹੋਰ ਦਿਨਾਂ ਤੱਕ ਚੱਲਦਾ ਹੈ ਤਾਂ ਪ੍ਰਸ਼ਾਸਨ ਸੰਘੀ ਮੁਲਾਜ਼ਮਾਂ ਦੀ ਛਾਂਟੀ ਦੀ ਪ੍ਰਕਿਰਿਆ ਨੂੰ ਅੱਗੇ ਵਧਾ ਸਕਦਾ ਹੈ। ਇਹ ਕਦਮ ਇਹ ਸਪਸ਼ਟ ਕਰਦੇ ਹਨ ਕਿ ਟਰੰਪ ਆਪਣੀ ਧਮਕੀ ਨੂੰ ਪੂਰਾ ਕਰਨਗੇ ਕਿ ਉਹ ਬੰਦਾ ਬੰਦ ਦਾ ਲਾਹਾ ਲੈ ਕੇ ਆਪਣੇ ਸਿਆਸੀ ਵਿਰੋਧੀਆਂ ਨੂੰ ਸਜ਼ਾ ਦੇਣਗੇ ਤੇ ਸੱਤ ਟ੍ਰਿਲੀਅਨ ਡਾਲਰ ਦੇ ਸੰਘੀ ਬਜਟ 'ਤੇ ਕੰਟਰੋਲ ਵਧਾਉਣਗੇ, ਜਿਸ ਨੂੰ ਅਮਰੀਕੀ ਸੰਵਿਧਾਨ ਰਾਹੀਂ ਕਾਂਗਰਸ ਦੇ ਅਧਿਕਾਰ ਖੇਤਰ 'ਚ ਸਥਾਪਿਤ ਕੀਤਾ ਗਿਆ ਹੈ। ਉਹਨਾਂ ਨੇ ਟਰੂਥ ਸੋਸ਼ਲ 'ਤੇ ਲਿਖਿਆ, "ਅਰਬਾਂ ਡਾਲਰ ਬਚਾਏ ਜਾ ਸਕਦੇ ਹਨ।" ਖਬਰ ਨੂੰ ਅੰਤ ਤੱਕ ਦੇਖਣ ਲਈ।